ਮਰੀ ਲੂੰਬੜੀ ਲੂੰਬੜਾਂ ਦੇ ਘਰ ਵੈਣ ਪਏ, ਗਊ ਮਰੀ ਤੇ ਲੂੰਬੜਾਂ ਦੇ ਮੂੰਹ ਬੰਦ ਰਹੇ। ਮਰੀ ਲੂੰਬੜੀ ਲੂੰਬੜਾਂ ਦੇ ਘਰ ਵੈਣ ਪਏ, ਗਊ ਮਰੀ ਤੇ ਲੂੰਬੜਾਂ ਦੇ ਮੂੰਹ ਬੰਦ ਰਹੇ। ਗਊ ਕਿਹੜਾ ਇੱਕ ਮਰੀ, ਅਨੇਕਾਂ ਹੀ ਮਰੀਆਂ, ਕਾਤਲਾਂ ਦੇ ਹੰਕਾਰ ਵੀ ਸਦਾ ਬੁਲੰਦ ਰਹੇ। ਨੋਚ ਨੋਚ ਕੇ ਰਹੇ ਭੇੜੀਏ ਮਾਸ ਖਾਂਦੇ, ਲੂੰਬੜਾਂ ਦੇ ਵੀ ਉਹਨਾਂ ਨਾਲ ਸੰਬੰਧ ਰਹੇ। ਸ਼ੇਰਾਂ ਨੇ ਵੀ ਭੇੜੀਏ ਕਿਉਂ ਨਹੀਂ ਮਾਰੇ ਓ, ਸ਼ੇਰਾਂ ਨੇ ਵੀ ਭੇੜੀਏ ਕਿਉਂ ਨਹੀਂ ਮਾਰੇ ਓ, ਜੋ ਗਊਆਂ ਦੇ ਤਨ ਵਿੱਚ ਖੋਭਦੇ ਦੰਦ ਰਹੇ। ਅੱਗ ਲਾ ਕੇ ਸੀ ਸਾੜੇ ਦਸਵੇਂ ਪਾਤਸ਼ਾਹ ਨੇ, ਭ੍ਰਿਸ਼ਟਾਚਾਰੀ ਕਰਦੇ ਜਿਹੜੇ ਮਸੰਦ ਰਹੇ। ਦੋਸ਼ੀ ਇੱਕ ਬੰਦਾ ਨਹੀਂ ਉਹ ਸਾਰੇ ਨੇ, ਵਿੱਚ ਸਮਾਜ ਫੈਲਾਉਂਦੇ ਜਿਹੜੇ ਗੰਦ ਰਹੇ। ਜਾ ਉਹਨਾਂ ਕੋਲ ਵੱਡਿਆਂ ਸ਼ਾਹੂਕਾਰਾਂ ਤੋਂ, ਵਿਲਕ ਬਥੇਰੇ ਦੁਨੀਆ ਵਿੱਚ ਲੋੜਵੰਦ ਰਹੇ। ਗਰੀਬ ਦੀ ਕੁੱਲੀ ਦੇ ਵਿੱਚ ਕਰਿਆ ਚਾਨਣ ਨਹੀਂ, ਕੈਂਡਲ ਲਾਈਟ ਡਿਨਰ ਦਾ ਕਰਦੇ ਕਈ ਪ੍ਰਬੰਧ ਰਹੇ। ਹਾਦਸਿਆਂ ਵਿੱਚ ਮਾਰੇ ਗਏ ਬਦਕਿਸਮਤ ਜੋ, ਹਾਦਸਿਆਂ ਵਿੱਚ ਮਾਰੇ ਗਏ ਬਦਕਿਸਮਤ ਜੋ, ਕਿੱਥੋਂ ਸਫ਼ਰ ਉਹਨਾਂ ਲਈ ਫਾਇਦੇਮੰਦ ਰਹੇ। ਮਸਜਿਦ ਮੰਦਰ ਵਾਲੇ ਝਗੜੇ ਵਧੀ ਜਾਂਦੇ, ਹਾਕਮ ਸਦਾ ਹੀ ਤੋੜਦੇ ਪਿਆਰ ਦੀ ਤੰਦ ਰਹੇ। ਉਹ ਨਫ਼ਰਤ ਵਾਲੀਆਂ ਇੱਟਾਂ ਨਾਲ ਉਸਾਰੀ ਗਏ, ਅਸੀਂ ਪਿਆਰ ਦੇ ਹਥੌੜਿਆਂ ਨਾਲ ਉਹ ਤੋੜਦੇ ਕੰਧ ਰਹੇ। ਰਾਮ ਤੇ ਅੱਲਾ ਦੋਹੇਂ ਨਾਮ ਨੇ ਇੱਕੋ ਦੇ, ਰਾਮ ਤੇ ਅੱਲਾ ਦੋਹੇਂ ਨਾਮ ਨੇ ਇੱਕੋ ਦੇ, ਭੇਤ ਜਾਣਦੇ ਲੋਕੀਂ ਕੇਵਲ ਚੰਦ ਰਹੇ। ਭਾਈ ਨੰਦ ਲਾਲ ਨੂੰ ਕਵੀ ਨਿਵਾਜਿਆ ਪਾਤਸ਼ਾਹ ਨੇ, ਨਬੀ ਗਨੀ ਖਾਂ ਨੂੰ ਲਿਖਦੇ ਫਰਜ਼ੰਦ ਰਹੇ। ਕਿਰਤ ਕਰਨ ਤੋਂ ਚੰਗਾ ਪੇਸ਼ਾ ਕੋਈ ਵੀ ਨਹੀਂ, ਨਚਾਰਪੁਣੇ ਕਦਮ ਮਰਦਾਂ ਨੂੰ ਪਸੰਦ ਰਹੇ। ਤੇਰੇ ਜਿਹੇ ਸਵਾਰਥੀ ਵੀ ਗੁਰਵੀਰ ਸਿਆਂ, ਤੋੜ ਕੇ ਫੁੱਲ ਨੂੰ ਭਾਲਦੇ ਉਤੋਂ ਸੁਗੰਧ ਰਹੇ। ਕਲਮ ਦੀ ਕੀਮਤ ਪੁੱਛੀਂ ਉਹਨਾਂ ਵੀਰਾਂ ਤੋਂ, ਜੋ ਪੰਦਰਾਂ ਪੰਦਰਾਂ ਸਾਲ ਤੋਂ ਜੋੜਦੇ ਛੰਦ ਰਹੇ, ਜੋ ਪੰਦਰਾਂ ਪੰਦਰਾਂ ਸਾਲ ਤੋਂ ਜੋੜਦੇ ਛੰਦ ਰਹੇ।